ਆਹ ਲਾਏ ਛੋਟੂ ਗੱਡੀ ਸਾਫ਼ ਕਰਨੇ। ਚੰਗੀ ਤਰ੍ਹਾਂ ਕਰੀਂ ہن۔
ਚਲਾ ਛੇਤੀ ਕਰ ਕੱਪੜਾ।
ਕਦੋਂ?
ਗੇਟ ਖੋਲ੍ਹ। ਮੈਂ ਚੱਲ ਵੀ ਆਪਾਂ ਤੇ ਹੋ ਗਏ ਰੈਡੀ ਤੇ ਚੱਲੀਏ ਫਿਰ। ਤੇ ਉਹ ਮੁੰਡੇ ਹੀ ਕਹਿੰਦੇ ਹੁਣ ਉੱਥੇ ਮਿਲਣਾ ਹੋਕਰ। ਤੇ ਮੈਂ ਕਹਿ ਦਿੱਤਾ ਸੀ, ਮੈਂ ਚੱਲ ਕੋਈ ਨਾ ਆ ਜਾਇਓ। ਤੇ ਆਪਾਂ ਹੁਣ ਦੇ ਆ ਜਾਨ, ਤੇਲ ਗੱਡੀ 'ਚ ਪਾਉਣਾ ਹਜੇ। ਤੇ ਹੋਰ ਆਪਣੇ ਵਾਲਾ ਕੱਦੂ ਵਾਲਾ ਤੇ ਉਹ ਪਾਇਆ ਨਹੀਂ ਆ ਨਾ ਹਜੇ ਤੱਕ, ਉਹ ਵੀ ਪਾ ਦਈਏ। ਤੇ ਇੱਕ ਨਵਾਂ ਹੁਣ ਆਪਾਂ ਥਾਰ ਲੈ ਕੇ ਆਉਣੀ ਆ ਨਵੀਂ, ਤੇ ਉਹ ਕਿੱਦਾਂ ਤੱਕ ਕਹਿੰਦਾ ਮਿਲ ਜਾਣੀ ਆ?
ਤਿੰਨ ਕੁ ਦਿਨਾਂ
ਆਹੋ, ਥਾਰ ਆਪਾਂ ਬੁੱਕ ਕਰਵਾਤੀ ਆ ਤੇ ਆਪਾਂ ਲੈਣ ਲੱਗੇ ਆ, ਤੇ ਤਿੰਨ ਕੁ ਦਿਨਾਂ ਤੱਕ ਮਿਲ ਜਾਣੀ ਆ। ਤੇ ਅੱਗੇ ਤੁਹਾਨੂੰ ਅਸੀਂ ਪਹੁੰਚ ਕੇ ਦੱਸਦੇ ਆਂ ਕਿੱਥੇ ਜਾਂਦੇ ਆ। ਲੈ ਵੀ ਆਪਾਂ ਗਏ ਪਹੁੰਚ ਤੇ ਖਾਈਏ ਯਾਰ ਕੁਛ। ਭੁੱਖ ਲੱਗੀ ਤੈਨੂੰ ਨਹੀਂ?
ਤੇ ਲੱਗੀ ਆ ਤੇ ਹੋਰ ਓਦਾਂ ਈ ਮੈਂ ਬੈਠਾ।
ਚੱਲ ਕੁਛ ਖਾਈਏ ਯਾਰ।
ਉਹ ਪਰਾਂ ਲਾਈ ਗੱਡੀ।
ਕਿੱਥੇ?
ਉਹ ਸਾਹਮਣੇ।
ਲੈ ਉੱਥੇ ਲਾ ਦਿੰਦੇ ਆ।
ਆਹ ਮਰੂਤੀ ਬੜੀ ਘੈਂਟ ਰੱਖੀ ਆ।
ਇੱਥੇ ਲਾ ਦਵਾਂ ਸਿੱਧੀ? ਸਹੀ ਆ ਇੱਥੇ?
ਬਹੁਤ ਠੀਕ ਆ।
ਚੱਲ ਫਿਰ ਉੱਤਰ ਕੇ ਚੱਲੀਏ।
ਤੇਲ ਪਵਾਇਆ।
ਕਿੱਦਾਂ, ਗਰਮੀ ਕਿੰਨੀ ਕੁ ਆ?
ਗਰਮੀ ਤੇਰੇ ਸਾਹਮਣੇ ਹੀ ਆ।
ਚੱਲ ਫੇਰ ਜਾ ਹੁਣ ਤੇਰੀਆਂ ਖਿੱਚਾਂ ਤੇ ਫੇਰ।
ਕਿੱਦਾਂ, ਕਿੰਨੀ ਕੁ ਗਰਮੀ ਲੱਗਣ ਦੀ? ਚੱਲ ਫੇਰ ਚੱਲੀਏ ਫਿਰ।
ਹੈਲੋ। ਉਹਦੀ ਵੀ ਗੱਡੀ ਦੀ ਫੋਟੋ ਖਿੱਚ ਲਈ।
ਫੋਟੋ ਮੈਂ ਹੁਣ ਖਿੱਚ ਲਈ ਉਦਾਂ ਹੀ। ਤੇਲ ਪਵਾ ਲਾ ਹੁਣ।
ਆਹੋ, ਤੇਲ ਹੀ ਪਵਾਉਣ ਲੱਗਾ। ਕਿੰਨੇ ਦਾ ਪਵਾਈਏ?
ਪਵਾ ਲਾ ਉਹਨੇ 1100 ਰੁਪਏ ਦਾ।
ਨਹੀਂ। ਲੈ ਵੀ ਤੇਲ ਪਵਾ ਲਿਆ ਆਪਾਂ ਗੱਡੀ 'ਚ ਤੇ ਹੁਣ ਆਪਾਂ ਚੱਲੇ ਆ ਘਰ। ਤੇ ਗੱਡੀ ਆਪਣੀ ਹੋ ਗਈ ਆ ਗੰਦੀ ਤੇ ਹੁਣ ਜਾ ਕੇ ਇਹਨੂੰ ਸਾਫ਼ ਕਰੀਏ ਇੱਕ ਵਾਰੀ ਫਿਰ। ਚੱਲ ਵੀ। ਮੈਂ ਕਿਹਾ ਉਦਾਂ ਅੱਜ ਵੀਰਵਾਰ ਹੀ, ਆਪਾਂ ਮੱਥਾ ਟੇਕ ਹੀ ਜਾਣਾ ਸੀ, ਜਾਂ ਰਸ਼ ਜ਼ਿਆਦਾ ਹੋਣਾ ਹਨਾ।
ਤਾਂ ਕਰਕੇ ਤੇ ਮੈਂ
ਚਲ ਕੋਈ ਨਾ, ਫਿਰ ਕੱਲ ਜਾਂ ਪਰਸੋਂ ਨੂੰ ਟੇਕ ਕੇ ਜਾਂਦੇ ਮੱਥਾ। ਤੇ ਤੇਲ ਆਪਾਂ ਪਵਾ ਲਿਆ ਗੱਡੀ 'ਚ ਤੇ ਜਾਣ ਦੀ ਉਹ ਗੱਡੀ ਹੁਣ। ਤੇ ਸਵਿਫਟ 'ਚ ਪਾ ਲਿਆ ਸੀ ਨਹੀਂ?
ਉਹ ਹੈਗੀ ਸੀ।
ਚਲੋ ਉਹਦੇ ਵੀ ਵੀਲ ਚੇਂਜ ਕਰਵਾਈਏ ਯਾਰ, ਪਵਾ ਕੇ ਲਿਆਈਏ ਉਹਨੂੰ ਵੀ ਵੀਲ। ਤੇ ਹੁਣ ਚੱਲੀਏ ਘਰ।
ਹੋਰ।
ਚੱਲ ਫਿਰ।